ਡੀ ਐਡਿਕਸ਼ਨ ਸੈਂਟਰ ਵੀ ਚਲਾਏ ਜਾ ਰਹੇ, ਜੇ ਜੋ ਕਿ ਅਤੀ ਆਧੁਨਿਕ ਸਹੂਲਤਾਂ ਨਾਲ ਉਪਲਬਧ।
ਜ਼ਮਾਨਤ ਨਹੀਂ ਕਰਾਵਾਂਗੇ ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਵਾਰਡ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਸਾਡੇ ਪੰਜਾਬ ਦੇ ਵਜ਼ੀਰ ਔਰ ਇਸ ਹਲਕੇ ਦੇ ਐਮਐਲਏ ਜਿਹੜੇ ਰੈਪਰੈਜ਼ੈਂਟ ਕਰਦੇ ਨੇ ਵੈਸਟ ਨੂੰ, ਉਹਨਾਂ ਨੂੰ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਜ਼ੀਰ ਬਣਾ ਕੇ ਤੁਹਾਡੇ ਸਾਰਿਆਂ ਦੇ ਝੋਲੀ 'ਚ ਪਾਇਆ। ਤੁਸੀਂ ਪੂਰੀ ਮਿਹਨਤ ਕੀਤੀ, ਉਸ ਮਿਹਨਤ ਦੀ ਬਾਬਤ ਤੇ ਅੱਜ ਉਹ ਮੰਤਰੀ ਬਣੇ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ। ਅੱਜ ਉਸ ਦੇ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ ਮੇਰੇ ਵਾਰਡ ਨੰਬਰ ਪੰਜਾਹ 'ਚ। ਸੋ ਮੈਨੂੰ ਕੱਲ੍ਹ ਕਾਲ ਕੀਤੀ ਗਈ, ਸਰਦਾਰ ਸਾਡੇ ਮੰਤਰੀ ਜਿਹੜੇ ਸਾਡੇ ਵਜ਼ੀਰ ਮਹਿੰਦਰ ਭਗਤ ਜੀ ਨੇ ਕਿਹਾ ਵੀ ਤੁਸੀਂ ਮੀਟਿੰਗ ਆਯੋਜਨ ਕਰੋ, ਤੋਂ ਅੱਜ ਮੈਂ ਉਸ ਪਰਪਸ ਲਈ ਮੀਟਿੰਗ ਆਯੋਜਨ ਕੀਤੀ।
ਹੂੰ ਵਾਰਡ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ?
ਵਾਰਡ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮੈਂ ਅੱਜ ਵੀ ਤੁਹਾਡੇ ਲਈ, ਤੁਸੀਂ ਮੇਰਾ ਪਰਿਵਾਰ ਹੋ, ਮੈਂ ਅੱਜ ਵੀ ਤੁਹਾਡੇ ਲਈ ਉੱਥੇ ਖੜ੍ਹਾ।
ਹੂੰ
ਤੁਹਾਨੂੰ ਕੋਈ ਮੁਸੀਬਤ ਆਉਂਦੀ ਹੈ, ਤੁਹਾਨੂੰ ਕੋਈ ਡਿਵੈਲਪਮੈਂਟ ਦਾ ਕੰਮ ਹੈ, ਤੁਹਾਨੂੰ ਕੋਈ ਵੀ ਕੰਮ ਚਾਹੇ ਪੁਲਿਸ ਸਟੇਸ਼ਨ ਦਾ, ਅਤੇ ਮੈਂ ਇੱਥੇ ਬਿਰਾਜਮਾਨ ਹਾਂ।
ਹੂੰ ਹੂੰ
ਟਵੰਟੀ ਫੋਰ ਆਵਰ ਮੇਰੇ ਦਫ਼ਤਰ ਖੁੱਲ੍ਹੇ ਰਹਿਣਗੇ, ਜਿਸ ਤਰ੍ਹਾਂ ਅੱਗੇ ਖੁੱਲ੍ਹੇ ਆ।
ਹੂੰ ਹੂੰ
ਸੋ ਜਿਹੜਾ ਨਸ਼ਾ ਆ, ਨਸ਼ਾ ਤਾਂ ਮੈਂ ਅੱਗੇ ਵੀ ਆਪਣੇ ਭਾਸ਼ਣ 'ਚ ਵੀ ਕਿਹਾ, ਆਪਣੀ ਸਪੀਚ ਵੀ ਕਿਹਾ ਕਿ ਨਸ਼ਾ ਤਾਂ ਕਿਸੇ ਦੀ ਪਰਵਾਹ ਨਹੀਂ ਕਰਦਾ, ਉਹ ਕਿਸੇ ਦਾ ਬੱਚਾ, ਚਾਹੇ ਉਹ ਪੋਲੀਟੀਕਲ ਦਾ ਬੱਚਾ ਹੈ, ਪੋਲੀਟੀਸ਼ਨ ਦਾ ਬੱਚਾ ਹੈ, ਜਾਂ ਉਹ ਕਿਸੇ ਅਮੀਰ ਬਾਪ ਦਾ ਜਾਂ ਗਰੀਬ ਬਾਪ ਦਾ।
ਹੂੰ ਜੀ ਜੀ
ਸੋ ਨਸ਼ੇ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਚੱਲੀ ਹੈ, ਮੈਂ ਬੜਾ ਐਪਰੀਸ਼ੀਏਟ ਕਰਦਾ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਔਰ ਪਰਸਨਲੀ, ਨਾਟ ਏ ਮੁੱਖ ਮੰਤਰੀ, ਪਰਸਨਲੀ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਹੈ ਉਹਨੂੰ ਮੈਂ ਸਲੂਟ ਕਰਦਾ।
ਹੂੰ ਹੂੰ ਹੂੰ
ਸਰ ਸਰ ਇੱਕ ਮਿੰਟ ਸਰ।
ਬੰਟੀ ਭਾਜੀ, ਤੁਹਾਡੇ ਤੁਹਾਡੇ ਵੱਲੋਂ ਬਹੁਤ ਵਾਰੀ ਨਸ਼ੇੜੀਆਂ ਨੂੰ ਫੜ ਕੇ ਕੁੱਟਿਆ ਵੀ ਗਿਆ ਇੱਥੇ, ਉਸ ਤਰ੍ਹਾਂ ਦੇ ਉਪਰਾਲੇ ਦੁਬਾਰਾ ਫੇਰ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ। ਨਸ਼ੇੜੀਆਂ ਨੂੰ ਕੁੱਟਿਆ ਵੀ ਗਿਆ, ਨਸ਼ੇੜੀਆਂ ਨੂੰ ਦਿੱਤਾ ਵੀ ਗਿਆ। ਉਸ ਤੋਂ ਬਾਅਦ ਉਹਦੇ ਚੋਂ ਇੱਕ ਨਸ਼ੇੜੀ ਜਿਹੜਾ ਕਿ ਉਹਦੀ ਤਬੀਅਤ ਖਰਾਬ ਹੋ ਗਈ ਸੀ, ਉਹਨੂੰ ਮੈਂ ਹੀ ਐਡਮਿਟ ਕਰਾ ਕੇ ਉਹਦੀ ਮਾਂ ਦੇ ਝੋਲੀ 'ਚ ਪਾ ਕੇ ਆਇਆ, ਉਹਨੂੰ ਠੀਕ ਕਰਕੇ।
ਹੂੰ
ਸਰ, ਤੁਸੀਂ ਇੱਕ ਹੋਰ ਬੜਾ ਵਧੀਆ ਉਪਰਾਲਾ ਕੀਤਾ, ਤੁਸੀਂ ਕਿਹਾ ਕਿ ਮੈਂ ਸਾਰਾ ਇਲਾਜ ਫ੍ਰੀ ਆਫ ਕੋਸਟ ਕਰਵਾਵਾਂਗਾ ਜੇ ਕੋਈ ਮੈਨੂੰ ਅਪਰੋਚ ਕਰਦਾ ਤੇ।
ਔਰ
ਹੂੰ
ਬਿਲਕੁਲ ਜੀ, ਔਰ ਮੈਂ ਇਹਦੇ 'ਤੇ ਵਚਨਬੱਧ ਹਾਂ, ਜਦੋਂ ਮਰਜ਼ੀ ਮੇਰੇ ਦੁਆਰ ਆਓ, ਮੈਂ ਇਹਦਾ ਇਲਾਜ ਬਿਲਕੁਲ ਫ੍ਰੀ ਕਰਾਂਗਾ, ਚਾਹੇ ਇਹਦੇ ਵਿੱਚ ਗੌਰਮੈਂਟ ਮੇਰਾ ਪ੍ਰੋਪਰ ਸਾਥ ਦੇਵੇ ਜਾਂ ਨਾ ਦੇਵੇ।
ਬੰਟੀ, ਲੱਗਦਾ ਕਿ ਅ, ਜੇ ਅਗਰ ਹਰ ਇੱਕ ਪਰਿਵਾਰ ਚੋਂ ਇੱਕ ਮੈਂਬਰ ਜਿਹੜਾ ਉੱਠ ਕੇ ਸਾਹਮਣੇ ਆਵੇ ਕਿ ਨਸ਼ੇ ਦੇ ਵਿਰੁੱਧ ਹੋਵੇ, ਕਿ ਲੱਗਦਾ ਹੈ ਖਤਮ ਹੋਵੇਗਾ ਮਿੰਟੋ ਮਿੰਟੀ, ਜਦੋਂ ਘਰ ਘਰ ਜਦੋਂ ਵਿਰੋਧ ਹੋਏਗਾ?
ਕੋਈ ਵੀ ਦੇਖੋ, ਕੋਈ ਵੀ ਮੁਹਿੰਮ ਸ਼ੁਰੂ ਹੁੰਦੀ ਹੈ ਨਾ ਜੀ, ਉਹਨੂੰ ਅਗਰ ਅਸੀਂ ਨੈਗੇਟਿਵ ਸੋਚਣਾ ਚਾਹਾਂਗੇ ਤਾਂ ਕਦੀ ਪੂਰੀ ਨਹੀਂ ਹੋ ਸਕਦੀ।
ਹੂੰ ਬਿਲਕੁਲ।
ਇਹਨੂੰ ਐਜ਼ ਏ ਪੋਜ਼ੀਟਿਵ ਸੋਚ ਰਹੇ ਹਾਂ।
ਹੂੰ
ਦੇਖੋ, ਤੁਹਾਡੇ ਵਰਗੇ ਭਰਾ ਨੇ ਜਿਹੜੇ ਕਿ ਮੀਡੀਆ ਦਾ ਤੁਸੀਂ ਉਹ ਚੀਜ਼ ਹੋ ਕਿ ਜਿਹੜੀ ਲੋਕਾਂ ਦੇ ਘਰ ਘਰ ਜਾ ਕੇ ਪਹੁੰਚਾ ਸਕਦੇ ਹੋ, ਜੋ ਅਸੀਂ ਨਹੀਂ ਪਹੁੰਚਾ ਸਕਦੇ।
ਹੂੰ ਜੀ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਸੇ ਕਰਕੇ ਇਹ ਗੱਲ ਕਹੀ ਹੈ ਕਿ ਮੈਂ ਜਿਹੜਾ ਬੱਚਾ, ਜਿਹੜੀ ਮਾਂ ਵਿਚਾਰੇ ਆਪਣੇ ਬੱਚੇ ਤੋਂ ਤੰਗ ਹੈ, ਭੈਣ ਆਪਣੇ ਭਰਾ ਤੋਂ ਤੰਗ ਹੈ, ਮੇਰੇ ਕੋਲ ਲੈ ਕੇ ਆਓ, ਮੈਂ ਉਹਨੂੰ ਫ੍ਰੀ ਆਫ ਕੋਸਟ ਇਲਾਜ ਕਰਕੇ ਦਊਂਗਾ।
ਹੂੰ ਹੂੰ
ਔਰ ਅਗਰ ਕੋਈ ਬੱਚਾ ਆਪਣੇ ਮਾਂ ਪਿਓ ਨੂੰ ਘਰ ਤੰਗ ਕਰਦਾ, ਧਮਕੀਆਂ ਦਿੰਦਾ, ਨਸ਼ੇ ਪੀ ਕੇ ਲੜਾਈਆਂ ਲੜਦਾ, ਔਰ ਉਹਦੇ ਲਈ ਵੀ ਮੈਂ ਖੁਦ ਆਪ ਐਫ ਆਈ ਆਰ ਦਰਜ ਕਰਾਵਾਂਗਾ।
ਹੂੰ
ਇਹ ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ ਔਰ ਹਮੇਸ਼ਾ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਰਹਾਂ ਕਿ ਮੈਂ ਇਸ ਵਚਨਬੱਧ ਹਾਂ ਇਸ ਗੱਲ 'ਚ। ਔਰ ਮੈਂ ਭੋਲੇਨਾਥ ਤੇ ਅੱਗੇ ਅੱਗੇ ਵੀ ਰਿਕੁਐਸਟ ਕੀਤੀ, ਅੱਜ ਫਿਰ ਮੈਂ ਉਹਨੂੰ ਅਰਦਾਸ ਕਰਕੇ ਆਇਆ ਸੀ ਕਿ ਮੈਂ ਨਸ਼ਿਆਂ ਦੇ ਨਾਲ, ਚਾਹੇ ਉਹ ਗੌਰਮੈਂਟ ਕੋਈ ਵੀ ਹੋਵੇ, ਮੈਂ ਉਹਦੇ ਨਾਲ ਖੜ੍ਹਾ।
ਹੂੰ।
ਠੀਕ ਹੈ ਬਾਈ।
ਕਿ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਚਲਾਈ ਹੈ, ਉਸ ਦੇ ਨਾਲ ਨਾਲ ਸਾਰੇ ਪੰਜਾਬ ਦੇ ਵਿੱਚ ਹਰ ਵਾਰਡ ਵਿੱਚ, ਹਰ ਗਲੀ ਮੁਹੱਲੇ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਉਸ ਦੇ ਤਹਿਤ ਅੱਜ ਵਾਰਡ ਨੰਬਰ ਪੰਜਾਹ ਦੇ ਵਿੱਚ ਅੱਜ ਜੋ ਕਾਰਜਕ੍ਰਮ ਰੱਖਿਆ ਗਿਆ ਹੈ, ਇਸ ਵਾਰਡ ਦੇ ਮੇਰੇ ਵੀਰ ਪੂਰਵ ਕੌਂਸਲਰ ਔਰ ਪੂਰਵ ਡਿਪਟੀ ਮੇਅਰ ਹਰਸਿਮਰਨਜੀਤ ਸਿੰਘ ਬੰਟੀ ਜੀ, ਉਹਦੇ ਨਾਲ ਸਾਰੀ ਟੀਮ, ਸਾਰੇ ਅਫੀਸਰ ਸਾਹਿਬਾਨ, ਸਾਰਿਆਂ ਨੇ ਅੱਜ ਆ ਕੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਆਓ ਅਸੀਂ ਆਪਣੇ ਇਲਾਕੇ 'ਚੋਂ ਨਸ਼ੇ ਦਾ ਕੋਹੜ ਜੋ ਖਤਮ ਕਰੀਏ।